ਅੱਜ ਫਿਰ ਇੱਕ ਨਵੀਂ ਵੈਰਾਈਟੀ ਲੈ ਕੇ ਆਇਆ, ਕਾਟਨ ਦੀ ਟੀ-ਸ਼ਰਟ, 5 ਸਾਲ ਤੋਂ ਲੈ ਕੇ 15 ਸਾਲ ਦੇ ਬੱਚੇ ਦੀ ਪਿਓਰ ਕਾਟਨ ਦੀ ਟੀ-ਸ਼ਰਟ, ਸਾਰੀ ਸ਼ੋਰੂਮ ਵੈਰਾਈਟੀ। ਰੇਟ ਦੀ ਗੱਲ ਕਰੀਏ ਤਾਂ ਰੇਟ ਹੈਗਾ ਇਹਦਾ ਸਿਰਫ 150 ਰੁਪਏ। 150 ਰੁਪਏ ਦੇ ਵਿੱਚ ਟੀ-ਸ਼ਰਟ ਕਾਲਰ ਵਾਲੀ, ਰਾਉਂਡ ਨੈਕ ਤੇ 3 ਬਟਨ ਵਾਲੀ, 5 ਸਾਲ ਤੋਂ 15 ਸਾਲ ਦੇ ਬੱਚੇ ਦੇ। ਬਹੁਤ ਪਿਆਰੇ ਪਿਆਰੇ ਕਲਰ, ਬਹੁਤ ਸੋਬਰ ਜਿਹੇ ਆਰਟੀਕਲ ਨੇਗੇ, ਬਹੁਤ ਸੋਹਣੇ ਸੋਹਣੇ ਆਰਟੀਕਲ। ਇਹ ਵੈਰਾਈਟੀ ਸਿਰਫ ਤੁਹਾਨੂੰ ਮਿਲੂਗੀ ਵਿਦੇਸ਼ੀ ਸ਼ੋਰੂਮ ਕਾਤਰੋਂ, ਸ਼ੇਰਪੁਰ ਰੋਡ ਕਾਤਰੋਂ, ਨੇੜੇ ਨੈਰਾ ਪੈਟਰੋਲ ਪੰਪ ਦੇ ਨਾਲ। ਗਰਮੀਆਂ ਦਾ ਨਵਾਂ ਸਟਾਕ ਆ ਚੁੱਕਿਆ ਹੈ, ਜਿਹਦੀ ਰੇਟ ਹੈਗਾ 150 ਦਾ ਸਿੰਗਲ ਪੀਸ। ਜਿਹੜੇ ਕਿ ਮਾਰਕੀਟ 'ਚ ਤੁਹਾਨੂੰ 300 400 ਰੁਪਏ ਦੇ ਮਿਲਣਗੇ, ਸਾਡੇ ਕੋਲ ਸਿੰਗਲ ਪੀਸ ਮਿਲੂਗਾ 150 ਦਾ। ਉਸ ਤੋਂ ਬਾਅਦ ਆ ਗਈ ਸਾਡੇ ਕੋਲ 0 ਸਾਈਜ਼ ਤੋਂ ਲੈ ਕੇ 4 ਤੋਂ 5 ਸਾਲ ਦੇ ਬੱਚੇ ਦੀ ਟੀ-ਸ਼ਰਟ ਰਾਉਂਡ ਨੈਕ ਵਿੱਚ ਪਿਓਰ ਕੁਆਲਿਟੀ, ਜਿਹਦੀ MRP ਰਹੂਗੀ 200 ਰੁਪਏ ਤੇ ਤੁਹਾਨੂੰ ਡਿਸਕਾਊਂਟ ਤੇ ਦਵਾਂਗੇ ਸਿੰਗਲ ਪੀਸ 100 ਰੁਪਏ ਦਾ, 100 ਰੁਪਏ ਦੇ ਵਿੱਚ। ਇਹ ਸਰ ਮਿਲੂ ਤੁਹਾਨੂੰ ਵਿਦੇਸ਼ੀ ਸ਼ੋਰੂਮ ਸ਼ੇਰਪੁਰ ਰੋਡ ਕਾਤਰੋਂ, ਨੇੜੇ ਨੈਰਾ ਪੈਟਰੋਲ ਪੰਪ ਤੇ। ਜਲਦੀ ਤੋਂ ਜਲਦੀ ਸਟਾਕ ਲੈਣ ਲਈ ਪਹੁੰਚੋ। ਗਰਮੀਆਂ ਦਾ 0 ਸਾਲ ਤੋਂ ਲੈ ਕੇ 5 ਸਾਲ ਦੇ ਬੱਚੇ ਦੀ ਟੀ-ਸ਼ਰਟ ਓਨਲੀ ਸਿਰਫ 100 ਰੁਪਏ ਦੇ ਵਿੱਚ। ਸਾਡੇ ਕੋਲ ਵੈਰਾਈਟੀ ਬਹੁਤ ਹੈਗੀ। ਜਲਦੀ ਤੋਂ ਜਲਦੀ ਆਓ ਵਿਦੇਸ਼ੀ ਸ਼ੋਰੂਮ ਸ਼ੇਰਪੁਰ ਰੋਡ ਕਾਤਰੋਂ।